ਸਪੋਰਟਸ ਦਾ ਉੱਘਾ ਖਿਡਾਰੀ ਅਤੇ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਐਸਪੀ ਸੇਵਾਵਾਂ ਨਿਭਾ ਰਹੇ ਦਿਲਪ੍ਰੀਤ ਸਿੰਘ ਜਿਮ ਦੇ ਵਿੱਚ ਐਕਸਰਸਾਈਜ਼ ਲਗਾਉਂਦੇ ਹੋਏ ਇੱਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਉਹਨਾਂ ਦੀ ਮੌਤ ਦੀ ਖਬਰ ਤੋਂ ਬਾਅਦ ਜਿੱਥੇ ਸੀਐਮ ਪੰਜਾਬ ਵੱਲੋਂ ਦੁੱਖ ਜਤਾਇਆ ਗਿਆ ਵਾ, ਡੀਜੀਪੀ ਪੰਜਾਬ ਵੱਲੋਂ ਉਹਨਾਂ ਦੀ ਮੌਤ ਦੀ ਖਬਰ ਦੇ ਉੱਤੇ ਦੁੱਖ ਜਤਾਇਆ ਜਾ ਰਿਹਾ, ਤਾਂ ਉਸ ਸਭ ਦੇ ਵਿਚਕਾਰ ਸਭ ਕੋਈ ਜਾਣਨਾ ਚਾਹੁੰਦੇ ਸੀਗੇ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ, ਕਿ ਜਿਮ ਦੇ ਵਿੱਚ ਐਕਸਰਸਾਈਜ਼ ਲਗਾਉਂਦੇ ਸਮੇਂ ਕਿਸ ਤਰ੍ਹਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਲੁਧਿਆਣਾ ਦੇ ਉਸ ਵੱਡੇ ਹੋਟਲ ਦੇ ਮੈਨੇਜਰ ਦਾ ਬਿਆਨ ਸਾਹਮਣੇ ਆਇਆ ਵਾ, ਜਿਸ ਹੋਟਲ ਦੇ ਜਿਮ ਦੇ ਵਿੱਚ ਦਿਲਪ੍ਰੀਤ ਅਕਸਰ ਐਕਸਰਸਾਈਜ਼ ਲਗਾਉਣ ਵਾਸਤੇ ਜਾਂਦੇ ਸੀ। ਤਾਂ ਹੋਟਲ ਮੈਨੇਜਰ ਦੇ ਮੁਤਾਬਿਕ ਉਹਨਾਂ ਨੇ ਦੱਸਿਆ ਕਿ ਦਿਲਪ੍ਰੀਤ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੇ ਹੋਟਲ ਦੇ ਵਿੱਚ ਜਦੋਂ ਵੀ ਲੁਧਿਆਣਾ ਹੁੰਦੇ ਸੀਗੇ, ਐਕਸਰਸਾਈਜ਼ ਲਗਾਉਣ ਵਾਸਤੇ ਆਉਂਦੇ ਸੀ। ਤਾਂ ਕੱਲ੍ਹ ਵੀ ਉਹ ਐਕਸਰਸਾਈਜ਼ ਲਗਾ ਰਹੇ ਸੀਗੇ, ਤਾਂ ਇੱਕ ਐਕਸਰਸਾਈਜ਼ ਲਗਾਉਣ ਤੋਂ ਬਾਅਦ ਤੀਹ ਸੈਕਿੰਡ ਦੀ ਬ੍ਰੇਕ ਤੋਂ ਬਾਅਦ ਇਹ ਹਾਦਸਾ ਵਾਪਰਦਾ ਵਾ ਤੇ ਦਿਲਪ੍ਰੀਤ ਸਿੰਘ ਗਿਰ ਕੇ ਨੀਚੇ ਗਿਰ ਜਾਂਦੇ ਨੇ, ਜਿਨ੍ਹਾਂ ਨੂੰ ਸੰਭਾਲਿਆ ਜਾਂਦਾ ਤੇ ਫਸਟ ਏਡ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਕੋਈ ਵੀ ਰਿਸਪੌਂਸ ਨਹੀਂ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਨੂੰ ਫਟਾਫਟ ਹਸਪੀਟਲ ਲੈ ਕੇ ਜਾਇਆ ਜਾਂਦਾ, ਜਿੱਥੇ ਬਾਅਦ ਚ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ, ਜਿਸ ਨੂੰ ਸੁਣ ਕੇ ਉਹ ਵੀ ਬੜੇ ਸਖਤੇ ਦੇ ਵਿੱਚ ਨੇ ਕਿ ਕਿਸ ਤਰ੍ਹਾਂ ਸਪੋਰਟਸ ਦਾ ਉੱਘਾ ਖਿਡਾਰੀ ਤੇ ਜਿਹੜਾ ਵਾ ਹੈਲਥ ਕੌਨਸ਼ੀਅਸ DSP ਦਿਲਪ੍ਰੀਤ ਇਸ ਹਾਦਸੇ ਤੋਂ ਬਾਅਦ ਮੌਤ ਦੇ ਆਗੋਸ਼ ਦੇ ਵਿੱਚ ਚਲੇ ਜਾਂਦੇ ਨੇ। ਤਾਂ ਹੋਟਲ ਦੇ ਮੈਨੇਜਰ ਵੱਲੋਂ ਇਸ ਹਾਦਸੇ ਨੂੰ ਲੈ ਕੇ ਪੂਰੀ ਕੱਲੀ ਕੱਲੀ ਗੱਲ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਇਹ ਹਾਦਸਾ ਹੋਇਆ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜਾ ਵਾ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਤੇ ਹੁਣ ਬੇਸ਼ੱਕ ਬਤੌਰ ਡੀਐਸਪੀ ਸੇਵਾਵਾਂ ਨਿਭਾ ਰਹੇ ਦਿਲਪ੍ਰੀਤ ਸਾਡੇ ਵਿੱਚ ਨਹੀਂ ਨੇ, ਪਰ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਹਰ ਕੋਈ ਸਖਤ ਦੇ ਵਿੱਚ ਜ਼ਰੂਰ ਹੈ। ਸੁਣੋ ਤੁਸੀਂ ਵੀ ਕਿ ਇਸ ਇਹ ਸਾਰਾ ਹਾਦਸਾ ਕਿਸ ਤਰ੍ਹਾਂ ਵਾਪਰਦਾ ਵਾ।
जी।
अ, सर, जो D S P थे, जो पुलिस, पंजाब पुलिस के, उनकी डेथ हुई है जिम में, वो कैसे हुआ था, थोड़ा बता देंगे क्या हुआ था?
अ, बड़ा दुखद हुआ था जी। वो हमारे पास काफ़ी समय से जिम पे आते रह रहे हैं और अ, कल वो अपना रोज़ की तरह वो अपने टाइम पे आए और एक्सरसाइज किया उन्होंने और अपने सेट्स कर रहे थे। इन बिटवीन सेट्स वो तीस सेकंड का जो ब्रेक होता है दो सेट के बीच में, सो वो अपना वो कंप्लीट किया एंड then अब वो तीस सेकंड के ब्रेक के बाद दूसरा करने जा रहे थे एंड उस समय उनको थोड़ा डिजीनेस हुई और उस समय हमारे एसोसिएट ने उनको संभाला और उनको फ्लोर पे लिटाया और उनके ऊपर पानी स्प्रिंकल किया, उनको सी पी आर देने की कोशिश की, लेकिन उनका कोई कॉन्शियसनेस रिगेन हो नहीं रहा था, तो हमने उनको इमीडिएटली हॉस्पिटल भेजा और काफ़ी देर के बाद वहाँ से एक दुखद न्यूज़ आई कि वो नहीं रहे। काफ़ी हमारे लिए भी काफ़ी दुख का समय, I mean अच्छा नहीं लगा because इतने इतने दिन का रिलेशन था उनके साथ।
हम्म, कितने साल से ये एक्सरसाइज कर रहे थे यहाँ पे?
काफ़ी दिन से सर, काफ़ी कई महीने हो गए, I mean साल हो गए उनके तो आते आते। सो
हम्म, तो कौन सी एक्सरसाइज वो उस वक्त कर रहे थे सर?
वेट्स कर रहे थे वो।
हम्म,
सर, कितनी अ, जब वो आए थे तब उनकी तबीयत ठीक थी?
He was always the way he was, वो जैसे रोज़ रहते थे वैसे ही थे वो।
हम्म।
सो I think internally अगर उनका कुछ होगा तो फिर we really don't know about it, but he appeared the same the way he used to appear rose.
Evening थे या मॉर्निंग?
टाइम?
इवनिंग की।
इवनिंग।
जी।
ठीक है, एक कितने बजे सर हुआ था ये?
अब एग्जैक्ट टाइम तो ऐसे याद नहीं, बट दोपहर शाम के बीच की समय।